Punjab ਵਿੱਚੋਂ ਅਚਾਨਕ ਬਈਆਂ ਦਾ ਮੁੱਦਾ ਕਿਉਂ ਉੱਠ ਖਲੋਤਾ, ਕੀ ਇਹਦੇ ਕੀ ਕਾਰਨ ਨੇ? ਬਹੁਤ ਸਾਰੇ ਸੂਝਵਾਨ ਸੱਜਣ ਜਿਹੜੇ ਨੇ ਉਹ ਸਵਾਲ ਕਰਨ ਲੱਗ ਪਏ ਨੇ। ਸਾਂ ਬਹੁਤ ਸਾਰੇ ਭੈਣ ਭਰਾਵਾਂ ਦਾ ਵਿਚਾਰ ਆ ਕਿ ਹੋ ਸਕਦਾ ਕਿ ਸਰਕਾਰਾਂ ਨੇ ਜਾਂ ਏਜੰਸੀਆਂ ਨੇ ਜੋ ਆ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਜਾਂ ਹੜ੍ਹਾਂ ਦੇ ਨਾਲ ਚਾਹੇ ਪੰਜਾਬ ਸਰਕਾਰ ਹੋਵੇ ਜਾਂ ਹੋਰ ਸਰਕਾਰਾਂ ਹੋਣ, ਉਹਨਾਂ ਦੀ ਜੋ ਬੇਰੱਸੀ ਹੋਈ ਆ ਜਾਂ ਉਹਨਾਂ ਦੇ ਜਿਹੜੇ ਪਰਦੇ ਖੁੱਲ੍ਹੇ ਨੇ, ਉਹਨਾਂ ਨੂੰ ਢੱਕਣ ਦੇ ਲਈ ਸ਼ਾਇਦ ਇਹ ਜਿਹੜਾ ਬਈਆਂ ਵਾਲਾ ਮੁੱਦਾ ਇੱਕਦਮ ਰਾਤੋਂ ਰਾਤ ਹਾਈਲਾਈਟ ਕਰਨਾ ਸ਼ੁਰੂ ਕਰ ਦਿੱਤਾ ਗਿਆ। ਬੇਸ਼ੱਕ ਸਾਨੂੰ ਬਹੁਤ ਦੁੱਖ ਹੈ ਤੇ ਬੜਾ ਅਫਸੋਸ ਆ ਕਿ ਜਿਸ ਭਈਏ ਨੇ ਕੋਈ ਘਟੀਆ ਕੰਮ ਕੀਤਾ, ਕਿਸੇ ਜਵਾਨ ਕਿਸੇ ਪੁੱਤਰ ਨੂੰ, ਜੇ ਕਿਸੇ ਪੁੱਤ ਦੀ ਹੱਤਿਆ ਕਰ ਦਿੱਤੀ ਆ, ਲੱਖ ਲਾਹਨਤ ਉਸ ਭਈਏ ਦੇ ਉੱਪਰ। ਸਾਨੂੰ ਉਸ ਪਰਿਵਾਰ ਦੇ ਨਾਲ ਵੀ ਬੜਾ ਅਫਸੋਸ ਆ ਕਿ ਧੀਆਂ ਪੁੱਤ ਕਿੱਥੇ ਲੱਭਦੇ ਨੇ। ਉਸ ਬੱਚੇ ਦਾ ਕੋਈ ਕਸੂਰ ਨਹੀਂ ਸੀ, ਉਹ ਭਈਏ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਹੋਰ ਵੀ ਜਿਹੜੇ ਅਜਿਹੇ ਕੰਮ ਕਰਦੇ ਨੇ, ਚਾਹੇ ਉਹ ਭਈਏ ਹੋਣ, ਚਾਹੇ ਉਹ ਪੰਜਾਬ ਦਾ ਕੋਈ ਵਸਨੀਕ ਹੋਵੇ, ਜਿਹੜਾ ਵੀ ਗੁਨਾਹ ਕਰਦਾ ਆ, ਬੁਰਾ ਕੰਮ ਕਰਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ। ਪਰ ਸਵਾਲ ਖੜਾ ਇਹ ਹੋ ਰਿਹਾ ਕਿ ਆਖਰਕਾਰ ਇੱਕੋ ਹੀ ਇੱਕ ਘਟਨਾ ਤੋਂ ਬਾਅਦ ਇੱਕਦਮ ਇਹਨੂੰ ਕਿਉਂ ਹਾਈਲਾਈਟ ਕੀਤਾ ਗਿਆ? ਇਹਦੇ ਬਹੁਤ ਸਾਰੇ ਸੱਜਣ ਜਿਹੜੇ ਨੇ ਵਿਚਾਰ ਰੱਖਦੇ ਪਏ ਨੇ। ਤੁਹਾਡੇ ਵਰਗੇ ਵੀ ਸੱਜਣ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਲਿਆਂਦੇ ਗਏ ਨੇ, ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਆ। ਤੇ ਜੇ ਹੜ੍ਹਾਂ ਦਾ ਪਾਣੀ ਛੱਡਣਾ ਵੀ ਸੀ, ਬਹੁਤ ਸਾਰੇ ਭੈਣ ਭਰਾਵਾਂ ਨੇ, ਜਦੋਂ ਮੈਂ ਉਸ ਇਲਾਕਿਆਂ 'ਚ ਗਿਆ, ਰਮਦਾਸ ਵਾਲੀ ਸਾਈਡ ਤੇ, ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ, ਉਹਨਾਂ ਲੋਕਾਂ ਦੱਸਿਆ ਕਿ ਜਿਹੜਾ ਪਾਣੀ ਆ ਉਹ ਰਾਤ ਨੂੰ ਹੀ ਇੱਕਦਮ ਆ ਗਿਆ ਸਾਰੀਆਂ ਡਰੇਨਾਂ 'ਚ ਤੇ ਰਾਵੀ ਤੇ ਅਤੇ ਹੋਰ ਬਹੁਤ ਸਾਰੇ ਇਲਾਕੇ 'ਚ ਇੱਕਦਮ ਪਾਣੀ ਛੱਡ ਦਿੱਤਾ ਗਿਆ। ਕਹਿੰਦੇ ਜੇ ਇਹਨਾਂ ਪਾਣੀ ਛੱਡਣਾ ਹੀ ਸੀ ਤਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਦੱਸ ਦਿੰਦੇ, ਕਿਉਂਕਿ ਪਾਣੀ ਤਾਂ ਪਿੱਛੇ ਸਟੋਰ ਸੀ, ਪਾਣੀ ਤਾਂ ਉਹਨਾਂ ਨੂੰ ਪਤਾ ਸੀ ਕਿੰਨਾ ਸਾਡੇ ਕੋਲ ਪਾਣੀ ਇਕੱਠਾ ਹੋ ਚੁੱਕਿਆ। ਉਹਨਾਂ ਦਾ ਵਿਚਾਰ ਸੀ ਕਿ ਅਸੀਂ ਆਪਣਾ ਸਮਾਨ ਚੁੱਕ ਕੇ ਛੱਤਾਂ ਤੇ ਹੀ ਰੱਖ ਲੈਂਦੇ, ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਉੱਪਰ ਰੱਖ ਲੈਂਦੇ, ਅਸੀਂ ਆਪਣੇ ਪਸ਼ੂ ਜਿਹੜੇ ਸੀ ਕਿਤੇ ਚੰਗੀ ਜਗ੍ਹਾ ਤੇ ਪਹੁੰਚਾ ਦਿੰਦੇ, ਅਸੀਂ ਆਪਣੇ ਬੱਚਿਆਂ ਨੂੰ ਆਪਣੇ ਰਿਸ਼ਤੇਦਾਰੀ 'ਚ ਭੇਜ ਦਿੰਦੇ, ਫਿਰ ਇਹ ਪਾਣੀ ਛੱਡ ਵੀ ਦਿੰਦੇ, ਸਾਨੂੰ ਓਨਾ ਦੁੱਖ ਨਾ ਹੁੰਦਾ। ਉਹਨਾਂ ਕਿਹਾ ਅਸੀਂ ਸੁੱਤੇ ਪਏ ਹਾਂ ਰਾਤ, ਹਫੜਾ ਦਫੜੀਆਂ ਮੱਚ ਗਈਆਂ, ਪਾਣੀ ਇੱਕਦਮ ਚੜ੍ਹਨੇ ਸ਼ੁਰੂ ਹੋ ਗਏ, ਸਾਨੂੰ ਸਮਝ ਨਹੀਂ ਲੱਗ ਰਹੀ ਕੀ ਕੀਤਾ ਜਾਵੇ। ਇਸ ਕਰਕੇ ਲੋਕਾਂ ਦਾ ਸਰਕਾਰਾਂ ਦੇ ਪ੍ਰਤੀ ਬਹੁਤ ਗੁੱਸਾ ਤੇ ਬੜਾ ਸਖਤ ਰਵੱਈਆ ਆ। ਹੋ ਸਕਦਾ ਲੋਕਾਂ ਦਾ ਵਿਚਾਰ ਹੋਵੇ ਕਿ ਸ਼ਾਇਦ ਬਈਆਂ ਵਾਲਾ ਮੁੱਦਾ ਇਸ ਕਰਕੇ ਹਾਈਲਾਈਟ ਕਰ ਦਿੱਤਾ ਗਿਆ ਕਿ ਸਾਰਿਆਂ ਦਾ ਧਿਆਨ ਉਧਰੋਂ ਚੁੱਕਿਆ ਜਾਵੇ। ਤੁਸੀਂ ਇਹ ਵੀ ਜਾਣਦੇ ਹੋ, ਇੱਕ ਬੜਾ ਇਮੋਸ਼ਨਲ ਡਰਾਮਾ ਖੇਡਿਆ ਗਿਆ, ਗਲ ਲੱਗ ਕੇ ਰੋਇਆ ਗਿਆ, ਜਿਹਦੀ ਬੜੀ ਭੰਡੀ ਪ੍ਰਚਾਰ ਹੋਇਆ ਹਰ ਪਾਸੇ। ਤੁਸੀਂ ਸਭ ਸੂਝਵਾਨ ਹੋ, ਸੋਸ਼ਲ ਮੀਡੀਆ ਸਾਰੀਆਂ ਗੱਲਾਂ ਦੱਸ ਦਿੰਦਾ, ਜੋ ਕਲਿੱਪ ਤੋਂ ਰੌਲਾ ਪਿਆ, ਜੋ ਘਟਨਾ ਹੋਈ, ਉਹ ਸਭ ਕੁਝ ਨੰਗਾ ਹੋ ਗਿਆ। ਉਦੋਂ ਬਾਅਦ ਵੀ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ ਤੇ ਸਭ ਤੋਂ ਵੱਧ ਜਿਹੜੀ ਗੱਲ ਹੋਈ ਕਿ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ, ਇਹ ਗੱਲ ਵੀ ਬੜੀ ਹਾਈਲਾਈਟ ਹੋਈ। ਬਹੁਤ ਸਾਰੇ ਸੱਜਣਾਂ ਨੇ ਕਿਹਾ ਜੇ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜਨੀ ਆ, ਫਿਰ ਸਰਕਾਰਾਂ ਕਿਉਂ ਚੁਣਦੇ ਆ, ਕਿਉਂ ਟੈਕਸ ਦਿੰਦੇ ਅਸੀਂ? ਇਹ ਸਵਾਲ ਬਹੁਤ ਸਾਰੇ ਪੰਜਾਬੀਆਂ ਨੇ, ਬਹੁਤ ਸਾਰੇ ਤੁਹਾਡੇ ਵਰਗੇ ਸੂਝਵਾਨ ਲੋਕਾਂ ਨੇ ਕਿਹਾ। ਇਹਦੇ ਨਾਲ ਇੱਕ ਹੋਰ ਬੜੀ ਵੱਡੀ ਗੱਲ ਹੋਈ, ਸਮਾਜ ਦੇ ਵੱਖ-ਵੱਖ ਧਰਮਾਂ ਦੇ ਲੋਕ, ਬਹੁਤ ਗਿਣਤੀ ਵਿੱਚ ਮੁਸਲਮਾਨ ਵੀਰ, ਹਿੰਦੂ ਵੀਰ ਅਤੇ ਹੋਰ ਲੋਕਾਂ ਨੇ ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਸਾਥ ਦਿੱਤਾ।
ਇੱਥੋਂ ਤੱਕ ਕਿ ਬਹੁਤ ਸਾਰੇ ਹਰ ਇੱਕ ਹੀ ਫੀਲਡ ਦੇ ਲ- ਲੋਕਾਂ ਨੇ, ਚਾਹੇ ਉਹ ਸਿੰਗਰ ਲਾਈਨ ਨਾਲ ਸੀ, ਚਾਹੇ ਉਹ ਫਿਲਮ ਇੰਡਸਟਰੀ ਨਾਲ ਸੀ, ਚਾਹੇ ਕੋਈ ਸਮਾਜ ਸੇਵਾ ਦੀ ਇੰਡਸਟਰੀ ਲਾਈਨ ਦੇ ਨਾਲ ਸੀ, ਚਾਹੇ ਕੋਈ ਤੁਹਾਡੇ ਵਰਗਾ ਭੈਣ ਭਰਾ ਕੋਈ ਆਪਣੇ ਕਾਰੋਬਾਰ ਕਰਦਾ ਸੀ, ਨੌਕਰੀ ਕਰਦਾ ਸੀ, ਹਰ ਇੱਕ ਨੇ ਆਪਣਾ ਆਪਣਾ ਦਸਵੰਧ ਕੱਢਿਆ ਜਾਂ ਆਪਣੇ ਆਪਣੇ ਲੈਵਲ ਤੇ ਕੁਝ ਸੇਵਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਗੱਲ ਬਹੁਤ ਸਾਰੇ ਲੋਕਾਂ ਨੂੰ ਚੁਭਣ ਲੱਗ ਪਈ ਕਿ ਪੰਜਾਬ ਤੇ ਦੁਬਾਰਾ ਉੱਠ ਖਲੋਣਾ, ਪੰਜਾਬ ਤੇ ਦੁਬਾਰਾ ਉੱਠਿਆ ਹੀ ਉੱਠਿਆ ਹੈਗਾ, ਪੰਜਾਬੀਆਂ ਨੇ ਫਿਰ ਦੁਬਾਰਾ ਉਸੇ ਤਰ੍ਹਾਂ ਭੰਗੜੇ, ਗਿੱਧੇ ਤੇ ਉਸੇ ਵਾਲੀ ਆਪਣੀ ਤਾਕਤ 'ਚ ਆ ਜਾਣਾ। ਲੇਕਿਨ ਜੋ ਸਰਕਾਰ ਤੇ ਰੋਸ ਆ, ਉਸ ਚੀਜ਼ ਨੂੰ ਦੱਬਣ ਦੇ ਲਈ, ਉਸ ਚੀਜ਼ ਨੂੰ ਘੱਟ ਕਰਨ ਦੇ ਲਈ ਕੀ ਇਹ ਭਈਆਂ ਵਾਲਾ ਮੁੱਦਾ ਉਛਾਲਿਆ ਗਿਆ? ਕੀ ਇਹ ਵੀ ਕੀ ਇਹ ਮੁੱਦਾ ਉਛਾਲਣਾ ਬਹੁਤ ਜ਼ਿਆਦਾ ਜ਼ਰੂਰੀ ਸੀ? ਅਜੇ ਕਿਸਾਨ ਵਿਚਾਰੇ ਦੇ ਖੇਤਾਂ 'ਚ ਅਜੇ ਤੱਕ ਪਾਣੀ ਖੜਾ, ਘਰ ਉਹਨਾਂ ਦੇ ਪਾਣੀਆਂ 'ਚ ਡੁੱਬੇ ਪਏ ਨੇ, ਢੱਠੇ ਪਏ ਨੇ, ਪਸ਼ੂ ਮਰ ਗਏ ਨੇ। ਆਖਰਕਾਰ ਇੱਕਦਮ ਇੱਧਰੋਂ ਧਿਆਨ ਚੁੱਕਣ ਦੀ ਕੀ ਨੌਬਤ ਆ ਗਈ? ਬਹੁਤ ਸਾਰੇ ਸੱਜਣਾਂ ਦਾ ਇਹ ਸਵਾਲ ਆ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹਰ ਉਸ ਵਿਸ਼ੇ ਤੇ ਗੱਲ ਕਰੀਏ, ਅਸੀਂ ਹਰ ਉਸ ਟੌਪਿਕ ਤੇ ਗੱਲ ਕਰੀਏ, ਕਿਉਂਕਿ ਇਹ ਪੰਜਾਬ ਸਾਡਾ, ਇਹ ਮਿੱਟੀ ਸਾਡੀ, ਤੁਸੀਂ ਸਾਡੇ ਭੈਣ ਭਰਾ ਹੋ। ਅਸੀਂ ਤੁਹਾਡੀ ਗੱਲ ਨਹੀਂ ਕਰਾਂਗੇ ਤੇ ਕੌਣ ਕਰੂਗਾ? ਤੁਸੀਂ ਸਾਡੀ ਗੱਲ ਨਹੀਂ ਕਰੋਗੇ ਤੇ ਕੌਣ ਕਰੂਗਾ? ਸਾਨੂੰ ਇੱਕ ਦੂਜੇ ਦੀ ਗੱਲ ਵੀ ਕਰਨੀ ਪੈਣੀ, ਇੱਕ ਦੂਜੇ ਨਾਲ ਖਲੋਣਾ ਵੀ ਪੈਣਾ, ਇੱਕ ਦੂਜੇ ਦੇ ਦੁੱਖ ਵੀ ਵੰਡਾਉਣੇ ਪੈਣੇ। ਮੈਂ ਸਮਝਦਾ ਸਰਕਾਰ ਇੱਕ ਨਵਾਂ ਵਿਵਾਦ ਖੜਾ ਕਰੇਗੀ ਕੁਝ ਸਮੇਂ ਤੱਕ, ਤੇ ਜਿਹਦੇ ਨਤੀਜੇ ਬਹੁਤ ਘਾਤਕ ਨਿਕਲ ਸਕਦੇ ਨੇ, ਨੁਕਸਾਨਦਾਇਕ ਹੋ ਸਕਦਾ, ਦੂਜੀਆਂ ਸਟੇਟਾਂ 'ਚ ਵੀ ਟਕਰਾਓ ਹੋ ਸਕਦਾ। ਇੱਦਾਂ ਤਾਂ ਹਰ ਸਟੇਟ ਵਾਲਾ ਕੱਢਣ ਲੱਗ ਪਵੇਗਾ। ਜੇ ਸਰਕਾਰ ਨੇ ਬੰਦੇ ਕੱਢਣੇ ਨੇ ਤਾਂ ਸਰਕਾਰ ਆਪਣੇ ਲੈਵਲ ਤੇ ਉਹਨਾਂ ਦੀ ਨਿਸ਼ਾਨਦੇਹੀ ਕਰੇ, ਉਹਨਾਂ ਦੀ ਪਹਿਚਾਣ ਕਰੇ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੁਹਾਡਾ ਕੀ ਤੁਸੀਂ ਕ੍ਰਾਈਮ ਤਾਂ ਨਹੀਂ ਕੀਤੇ ਪਿਛਲੇ ਸਮੇਂ ਤੇ। ਸਰਕਾਰ ਜਿਹੜੀ ਆ, ਕਿੰਨੇ ਸਾਧਨ ਨੇ ਸਰਕਾਰ ਦੇ ਕੋਲ, ਉਸ ਲੈਵਲ ਤੇ ਕਰੇ। ਹੁਣ ਜਦੋਂ ਇੱਕ ਦੋ ਸਮੁੰਦੂ ਕਹਿ ਦਈਏ ਕਿ ਦੋ ਮਤਲਬ ਧਰਮ ਦੇ ਲੋਕ ਆਪਸ ਵਿੱਚ ਟਕਰਾਉਣਗੇ, ਇੱਕ ਧਰਮ ਦੇ ਦੂਜੇ ਧਰਮ ਨਾਲ ਟਕਰਾਉਣਗੇ, ਤੇ ਕੁਦਰਤੀ ਗੱਲ ਆ ਕਿ ਇਹ ਛੇਤੀ ਹੀ ਦੰਗੇ ਫਸਾਦ ਦਾ ਰੂਪ ਧਾਰਨ ਕਰ ਸਕਦੇ ਆ। ਇਸ ਕਰਕੇ ਦੋ ਸਮੁਦਾਇ ਨੂੰ ਆਪਸ ਵਿੱਚ ਟਕਰਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਸਰਕਾਰ ਨੂੰ ਪਹਿਲਾਂ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ, ਮਜ਼ਦੂਰਾਂ ਦੀ ਬਾਂਹ ਫੜਨੀ ਚਾਹੀਦੀ ਆ, ਉਦੋਂ ਬਾਅਦ ਇਸ ਮਸਲੇ ਵੱਲ ਆਉਣਾ ਚਾਹੀਦਾ। ਤੇ ਬਾਕੀ ਤੁਸੀਂ ਸਿਆਣੇ ਹੋ ਤਾਂ ਆਪਣੇ ਵਿਚਾਰ ਜ਼ਰੂਰ ਦਿਓ, ਆਖਰਕਾਰ ਇਹ ਮੁੱਦਾ ਕਿਉਂ ਉਠਾਇਆ ਗਿਆ? ਕੀ ਵਾਕਈ ਇਹ ਕਾਰਨ ਹੈ ਕਿ ਜਾਂ ਕੋਈ ਹੋਰ ਕਾਰਨ ਆ? ਬਸ ਤੁਸੀਂ ਬਹੁਤ ਸਮਝਦਾਰ ਤੇ ਸੂਝਵਾਨ ਹੋ, ਮੈਨੂੰ ਤੁਹਾਡੇ ਤੇ ਬੜਾ ਮਾਣ ਆ। ਆਪਾਂ ਸਿਰਫ ਇਹ ਸਮਾਜ ਦੇ ਭਲੇ ਲਈ ਵੀਡੀਓਸ ਬਣਾਉਂਦੇ ਆ, ਆਪਣੇ ਭੈਣ ਭਰਾਵਾਂ ਤੱਕ ਇੱਕ ਮੈਸੇਜ ਦੇਣ ਲਈ। ਸਾਡਾ ਕੋਈ ਇਹੋ ਜਿਹਾ ਮਕਸਦ ਨਹੀਂ ਆ ਕੋਈ ਵਿਊਜ਼ ਲੈਣੇ, ਕੋਈ ਪੈਸੇ ਕਮਾਉਣੇ, ਕੋਈ ਐਡ ਕਰਨੀ ਜਾਂ ਕੋਈ ਇਹੋ ਜਿਹਾ ਸ਼ਬਦ ਬੋਲਣਾ ਜਿਹੜਾ ਕਿਸੇ ਦੀ ਭਾਵਨਾ ਨੂੰ ਦੁੱਖ ਦਿੰਦਾ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।